ਕਦੇ ਤੁਹਾਡੇ ਤੇ ਚਿੱਟੇ ਦਾ ਪਰਚਾ ਪਵਾ ਦਾਂਗੇ। ਵੀ ਜਦੋਂ ਤੁਹਾਨੂੰ ਕਹਿ ਦਿੱਤਾ ਬਾਈ ਅਸੀਂ ਪੈਸੇ ਦੇ ਦਾਂਗੇ, ਫਿਰ ਤੁਸੀਂ ਐਂ ਕਾਹਤੋਂ ਕਰਦੇ ਹੋ? ਆਹ ਮੇਰਾ ਰੈਡੀ ਵਗ ਗਿਆ, ਮੈਂ ਕਿੱਥੋਂ ਲਿਆਵਾਂ ਯਾਰ ਉਹਨੂੰ? ਆਹ ਕੰਧਾਂ ਰਹਿ ਗਈਆਂ ਯਾਰ, ਮੈਂ ਰਹਿ ਗਿਆ ਘਰੇ। ਮੇਰਾ ਰੈਡੀ ਪੱਚੀ ਪੱਚੀ ਲੱਖ ਰੁਪਇਆ ਲਿਆਉਂਦਾ ਰਿਹਾ ਜੀ, ਉਹਨਾਂ ਦੀ ਪੇਮੈਂਟ ਆਉਂਦੀ ਹੈ।
ਇਹ ਘਰ ਆ ਬਾਈ, ਇਹ ਕਿਹੜੇ ਮੁੰਡੇ ਦਾ ਘਰ ਆ ਬਾਈ, ਕਿਹੜਾ ਬੋਲ ਰਹੇ ਸੀ ਉਹਦਾ ਘਰ ਆ?
ਹਾਂ, ਜਿਹੜਾ ਬੋਲ ਰਿਹਾ ਸੀ ਉਹ ਆਪਦਾ ਘਰ ਆਗਾ। ਇੱਥੇ ਸਾਹਮਣੇ ਜਦੋਂ ਉਹਨੇ ਹੱਥਾਂ ਮਾਰੀਆਂ ਕਰਕੇ ਕਹਿੰਦੇ ਸੀ, ਫਿਰ ਅਸੀਂ ਚੱਕ ਕੇ ਲੈ ਕੇ ਗਿਆ।
ਇਹ ਇਹਦੇ ਘਰੇ ਮੁੰਡੇ ਦੇ ਕੌਣ ਕੌਣ ਰਹਿ ਗਿਆ ਪਿੱਛੇ?
ਇੱਕ ਤਾਂ ਵੀਰੇ ਦਾ ਬਾਪ ਰਹਿ ਗਿਆ, ਇੱਕ ਉਹਦਾ ਮੁੰਡਾ ਰਹਿ ਗਿਆ, ਦੋਵੇਂ ਜਣੇ ਰਹਿ ਗਏ।
ਦੂਜੇ
ਉਧਰ ਦੂਜੇ ਪਾਸੇ ਇੱਕ ਉਹਦੇ ਮਤਲਬ ਘਰ ਵਾਲੀ ਆ, ਕੁੜੀ ਮਤਲਬ ਵਿਆਹ ਹੋ ਗਿਆ, ਵਿਆਹ ਤੀ, ਇੱਕ ਮੁੰਡਾ ਗਾ, ਉਹ ਦੋਏ ਮਾਂ ਪੁੱਤ ਰਹਿ ਗਏ, ਉਹ ਵੀ ਦਿਹਾੜੀਦਾਰ ਨੇ ਬੰਦੇ।
ਹਾਂ
ਆਹ ਤੁਸੀਂ ਘਰ ਦੇਖ ਲਓ ਉਹਦਾ ਹਾਲਾਤ ਵੀ ਕੀ ਨੇ।
ਅਹ ਲੈ ਵੀ ਐ ਹੁਣ ਤੁਹਾਨੂੰ ਉਹ ਮੁੰਡੇ ਦਾ ਘਰ ਦਿਖਾ ਦਿੰਨੇ ਆ ਜਿਹੜੇ ਦੇ ਉੱਪਰ ਇਲਜ਼ਾਮ ਲਾਏ ਨੇ ਦੋਵੇਂ ਭਾਈਆਂ ਦੇ ਉੱਪਰ, ਮੁੰਡਿਆਂ ਦੋਸਤਾਂ ਦੇ ਉੱਪਰ। ਦੋ ਊਂ ਤਾਂ ਉਹ ਭਾਈ ਕਹਿ ਕੇ ਗਏ ਨੇ, ਖੈਰ ਕਦੋਂ ਇਕੱਠੇ ਖਾਣੇ ਪੀਣੇ ਹੁੰਦੇ ਤਾਂ ਭਾਈ ਹੁੰਦੇ ਉਹ, ਵੈਸੇ ਉਹ ਘਰਾਂ ਦੇ ਵਿੱਚੋਂ ਦੋਸਤ ਸੀ ਉਹ। ਤੇ ਘਰ ਦੇਖ ਲਓ ਯਾਰ ਬਾਈ ਦਾ ਤੁਸੀਂ, ਆਹ ਦੇਖੋ ਤੁਸੀਂ ਹਾਲਾਤ ਦੇਖ ਲਓ ਕਿਹੜੇ ਦੇ ਉੱਪਰ ਤੁਸੀਂ ਨੇ ਚੋਰ ਦੇ ਇਲਜ਼ਾਮ ਲਾਏ ਨੇ ਕਿ ਪੈਂਹਠ ਹਜ਼ਾਰ ਰੁਪਏ ਚੱਕਿਆ। ਮਾੜਾ ਦਿਖਾਇਓ, ਫਰੇਮ ਖੋਲ ਕੇ ਦਿਖਾ ਦਿਓ ਮਾੜਾ ਜਿਹਾ ਤੁਸੀਂ ਇਹ, ਠੀਕ ਹੈ ਨਾ? ਆਹ ਦੇਖ ਲਓ, ਚੋਰਾਂ ਦੇ ਘਰ ਇਹੋ ਜਿਹੇ ਨਹੀਂ ਹੁੰਦੇ ਬਾਈ, ਤੁਹਾਨੂੰ ਵੀ ਪਤਾ ਸਭ ਤੋਂ ਵੱਡੇ ਲੀਡਰ ਚੋਰ ਹੁੰਦੇ ਨੇ, ਉਹਨਾਂ ਦੇ ਘਰ ਕਿੱਡੇ ਵੱਡੇ ਵੱਡੇ ਹੁੰਦੇ ਨੇ। ਆਹ ਦੇਖ ਲਓ ਘਰ-ਬਾਰ ਤੁਸੀਂ, ਬੈਨ ਪੈ ਰਹੇ ਨੇ ਘਰ ਦੇ ਵਿੱਚ ਸਿਰਫ ਪੈਂਹਠ ਹਜ਼ਾਰ ਰੁਪਏ ਪਿੱਛੇ ਯਾਰ ਦੋ ਜਾਨਾਂ ਚਲੀਆਂ ਗਈਆਂ। ਆਹ ਦੇਖ ਲਓ ਤੁਸੀਂ, ਇਹੋ ਜਿਹਾ ਘਰ ਆ। ਆਹ ਆਹ ਦੇਖ ਲਓ ਤੁਸੀਂ, ਆ ਜੋ ਤੁਹਾਨੂੰ ਦਿਖਾ ਦਿੰਦਾ ਉਹਦੇ ਘਰ ਦੇ ਹਾਲਾਤ ਦਿਖਾ ਦੇਣਾ ਮੁੰਡੇ ਦੇ। ਤੇ ਆਹ ਦੇਖ ਲਓ ਤੁਸੀਂ, ਇੱਧਰ ਕੈਮਰਾ ਇੱਧਰ ਕਰੋ, ਆਹ ਦੇਖ ਲਓ ਭਾਈ, ਪੈਂਹਠ ਹਜ਼ਾਰ ਰੁਪਏ ਦੇ ਉੱਪਰ ਕਹਿ ਰਹੇ ਹੋ ਕਿ ਚੋਰ ਨੇ ਮੁੰਡੇ, ਆਹ ਇਹੋ ਜਿਹੇ ਹਾਲਾਤ ਹੁੰਦੇ ਨੇ। ਹਾਂ, ਆਹ ਦੇਖ ਲਓ ਤੁਸੀਂ, ਮਾੜੀ ਲਾਈਟ ਲਾਈ ਬਾਈ ਯਾਰ। ਤੇ ਤੇ
ਬੈਨਰ ਲੱਗਿਆ ਹੋਇਆ ਪਿੱਛੇ ਵੀਡੀਓ ਤੇ ਆ ਰਿਹਾ, ਜਦੋਂ ਉਹਨੇ ਦਵਾਈ ਖਾਧੀ ਆ ਜੀ, ਆਹ ਬੈਨਰ ਪਿੱਛੇ ਹੀ ਆ ਰਿਹਾ ਉਹ, ਆਹ ਉਰੇ ਬਣਾਈ ਹੈ ਜੀ।
ਉਰੇ ਉਹਨੇ ਇਸੇ ਕਮਰੇ 'ਚ ਖਾਧੀ ਆ, ਇੱਧਰ ਕਰਿਓ ਮਾੜਾ ਜਿਹਾ, ਮਾੜਾ ਮਾੜਾ ਜਿਹਾ ਭੈਣਾਂ ਨੂੰ, ਮਾੜਾ ਜਿਹਾ ਭੈਣ ਬਣ ਕੇ, ਪਤਾ ਕੀ ਆ, ਮੈਂ ਤੁਹਾਡੀ ਗੱਲ ਪਹੁੰਚਾਉਣੀ ਆ, ਥੋੜਾ ਜਿਹਾ ਭੈਣ ਬਣ ਕੇ ਮੈਨੂੰ ਗੱਲ ਕਰ ਲੈਣ ਦਿਓ, ਮੈਂ ਤੁਹਾਡੀ ਗੱਲ ਦੂਰ ਤੱਕ ਲੈ ਕੇ ਜਾਣੀ ਆ।
ਹਾਂ ਜੀ, ਇਸੇ ਕਮਰੇ 'ਚ ਆ ਜੀ।
ਇਹ ਆਹ ਕਮਰਾ ਬਾਈ, ਉਹ ਇਸੇ ਕਮਰੇ ਦੇ ਵਿੱਚ ਉਹਨਾਂ ਮੁੰਡਿਆਂ ਨੇ ਪੈਂਹਠ ਹਜ਼ਾਰ ਰੁਪਏ ਪਿੱਛੇ ਆਪਣੀ ਜੀਵਨ ਲੀਲਾ ਕਰ ਲਈ। ਇੱਥੇ ਬੈਠ ਬਾਈ, ਮੈਨੂੰ ਦੱਸ ਮਾੜਾ ਕਿੱਥੇ ਬੈਠੇ ਸੀ ਮੁੰਡੇ ਉਹ?
ਆ ਇੱਥੇ ਬੈਠੇ ਸੀ ਬਾਈ, ਆਹ ਉਰੇ ਇੱਥੇ ਆ ਕੇ ਅਸੀਂ ਉਰੀ ਗੇਜੇ ਨੂੰ ਮਿਲਿਆ ਕਰਦੇ ਤੇ ਆ ਕੇ ਬੈਠਦੇ ਤੇ ਚਾਹ ਪਾਣੀ ਪੀਂਦੇ ਹੁੰਦੇ ਤੇ ਕੱਲ ਤਾਂ ਸਾਡਾ ਤਾਂ ਸਾਰੇ ਪਿੰਡ 'ਚ ਰੋਟੀ ਨਹੀਂ ਪੁੱਕਰੀ ਆਹ ਵਿੱਚ ਆ ਰਹੀ ਹੈ ਜੀ।
ਹਾਂ ਉਹਦੀ ਫੋਟੋ ਹੈਗੀ ਆ ਮੁੰਡੇ ਦੀ? ਕਿੱਥੇ ਆ ਉਹਦੀ ਫੋਟੋ ਹੈ ਕੋਈ ਆਪਣੇ ਘਰੇ ਉਹਦੀ?
ਆਹ ਤਾਂ ਪਹਿਲਾਂ ਦੀ ਹੈ ਜੀ।
ਬਾਈ ਆ ਇਸੇ ਕਮਰੇ ਦੇ ਵਿੱਚ ਇਹਨਾਂ ਮੁੰਡਿਆਂ ਨੇ ਖਾਧੀ ਆ ਉਰੀ। ਇਹ ਇਹ- ਇਹ ਦੋਏ ਉਰੀ ਬੈਠੇ ਸੀ, ਦੋਏ ਮੁੰਡੇ
ਉਰੀ ਉਰੀ ਜੀ, ਉਰੇ ਦੀ ਵੀਡੀਓ ਹੈ ਜੀ ਉਹ, ਇੱਥੇ ਆਹ ਕਮਰੇ ਤੇ ਆਹ ਬੈੱਡਾਂ ਤੇ
ਹੈ ਜੀ।
ਦੋਏ ਮੁੰਡਿਆਂ ਦੀ ਉਰੀ ਮੌਤ ਹੋਈ ਹੈ ਜੀ।
ਉਰੀ ਮੌਤ ਹੋਈ ਆ।
ਹਾਂ ਜੀ, ਹਾਂ
ਦੂਜਾ ਮੁੰਡਾ ਬਾਈ ਬਰਾਂਡੇ ਦੇ ਵਿੱਚ ਸੀ ਜਿਹੜਾ ਆਪਣੇ ਰ- ਰਮਦਾਸੀਆਂ ਦਾ, ਉਹ ਬਰਾਂਡੇ ਦੇ ਵਿੱਚ ਉਲਟੀ ਕਰਨ ਲੱਗ ਰਿਹਾ ਤੇ ਪਿਆ।
ਹਾਂ ਹਾਂ
ਦੂਜਾ ਜਿਹੜਾ ਇਹ ਗੇਜਾ ਤੀ, ਇਹ ਵਿਹੜੇ ਦੇ ਵਿੱਚ ਪਿਆ, ਰੁੱਕੇ ਮਾਰਦਾ ਤੀ।
ਹਾਂ
ਇਹ ਰੁੱਕੇ ਮਾਰਨ ਤੋਂ ਬਾਅਦ ਸਾਨੂੰ ਇਹਦੀ ਆਵਾਜ਼ ਸੁਣੀ ਜੇ ਇਹਦਾ ਮੁੰਡਾ ਰੋਟੀ ਖਾਣਾ ਹੈ ਦੁਪਹਿਰੇ ਸਾਢੇ ਬਾਰਾਂ ਵਜੇ।
ਹਾਂ ਹਾਂ
WhatsApp ਕਰ ਦੂੰ ਦੋਵਾਂ
ਉਹ ਆ ਉਹਨਾਂ ਨੂੰ ਆਪਦੇ ਚਾਚੇ ਨੂੰ ਬੁਲਾਉਣ ਵਗ ਗਿਆ ਦੂਜੇ ਘਰ ਵਾਲਿਆਂ ਨੂੰ। ਜਦੋਂ ਗੇਜੇ ਨੇ ਰੁੱਕੇ ਮਾਰੇ ਨੇ, ਅਸੀਂ ਬਾਹਰ ਨਿਕਲੇ, ਅਸੀਂ ਦੇਖਿਆ ਵੀ ਕੌਣ ਬੋਲਦਾ।
ਹਾਂ।
ਜਦੋਂ ਅਸੀਂ ਉਸ ਟਾਈਮ ਤੇ ਆਏ ਆ ਤਾਂ ਜਿਹੜਾ ਮੁੰਡਾ ਸੀ ਦੂਜਾ ਆਪਣਾ ਰਮਦਾਸੀਆਂ ਦਾ, ਉਹ ਇੱਥੇ ਬਰਾਂਡੇ ਦੇ ਵਿੱਚ ਪਿਆ ਤੇ ਗੇਜਾ ਬੇੜੇ ਦੇ ਵਿੱਚ ਰ- ਰੁੱਕੇ ਮਾਰਦਾ ਸੀ।
ਹਾਂ। ਹੂੰ।
ਅਸੀਂ ਫਿਰ ਜਦੋਂ ਉਹਦੇ ਕੋਲ ਆਏ, ਉਹ ਕਹਿੰਦਾ ਵੀ ਮੇਰੇ ਮੋਬਾਈਲ ਸਾਂਭ ਲਓ, ਮੇਰੇ ਮੋਬਾਈਲਾਂ ਦੇ ਵਿੱਚ ਸਬੂਤ ਨੇ, ਮੇਰੇ ਪ੍ਰੂਫ ਨੇ ਵੀ ਮੇਰੇ ਨਾਲ ਬੇਇਨਸਾਫੀ ਹੋਈ ਆ। ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਰੌਲਾ ਪਾਇਆ ਵੀ ਇਹਨਾਂ ਨੂੰ ਚੱਕੋ, ਫਟਾਫਟ ਚੱਕੋ। ਇਹ ਮੇਰਾ ਬੇਟਾ ਐਂਬੂਲੈਂਸ ਵਾਲਿਆਂ ਨੂੰ ਫੋਨ ਕਰਨ ਲੱਗ ਗਿਆ। ਮੈਂ ਕਿਹਾ ਉਹਨਾਂ ਨੇ ਨਹੀਂ ਚੱਕਣਾ ਵੀ ਇਹ ਜਿਉਂਦੇ ਨੇ, ਫਟਾਫਟ ਇਹਨਾਂ ਨੂੰ ਪੱਖਾ ਲਾਓ, ਲੈ ਕੇ ਜਾਓ। ਉਸ ਤੋਂ ਬਾਅਦ ਲੈ ਕੇ ਗਏ ਨੇ, ਇਹ ਰਸਤੇ ਦੇ ਵਿੱਚ ਪੂਰੇ।
ਇਹ ਅ, ਉਦੋਂ ਦਿਨ ਕਿੰਨੇ ਕਿੰਨੇ ਕੁ ਵਜੇ ਸੀ ਟਾਈਮ?
ਸਾਢੇ ਬਾਰਾਂ ਵਜੇ ਦਾ ਟਾਈਮ।
ਪਰਸੋਂ ਦਾ?
ਕੱਲ ਦਾ।
ਕੱਲ ਦਾ, ਕੱਲ ਦਾ।
ਕੱਲ ਸਾਢੇ ਬਾਰਾਂ ਵਜੇ। ਅਸੀਂ ਇੱਕ ਵਜੇ, ਡੇਢ ਵਜੇ ਅਸੀਂ ਘਰੋਂ ਲੈ ਕੇ ਗਏ ਇਹਨਾਂ ਨੂੰ ਚੱਕ ਕੇ।
ਉਹਨਾਂ ਨੇ ਉਹ ਵੀਡੀਓ ਇੱਥੇ ਹੀ ਬਣਾਈ ਬੈਠੇ ਬੈਠੇ?
ਇੱਥੇ ਵੀਡੀਓ ਬਣਾਈ ਹੈ, ਇੱਥੇ ਉਹਨਾਂ ਨੇ ਉਲਟੀਆਂ ਕਰੀਆਂ ਹੋਈਆਂ ਸੀ।
ਆ ਆ ਫੋਟੋ ਫੜਿਆ, ਫੋਟੋ ਆ ਮੁੰਡਾ ਹੈ ਨਾ, ਇਹੀ ਮੁੰਡਾ ਉਹ?
ਦੋ ਮੁੰਡੇ ਨੇ, ਦੋਏ ਨੇ।
ਦੋਏ ਨੇ, ਦੋਏ।
ਅੱਛਾ, ਇੱਕ ਇੱਕ ਕਿਹੜੇ ਪਾਸੇ ਆ? ਇੱਧਰ ਆ ਕਿ
ਉਹਦੀ ਫੋਟੋ ਨਹੀਂ ਹੈਗੀ।
ਇਹ ਆ ਆ ਮੁੰਡਾ ਸੀ, ਤੁਸੀਂ ਦੇਖਿਓ ਬਾਈ, ਮਾੜਾ ਕੈਮਰੇ ਤੋਂ ਪਰਾਂ ਹੋ ਜਾਓ ਤੁਸੀਂ। ਤੇ ਆ ਆ ਮੁੰਡਾ ਬਾਈ ਉਹ ਇਹ ਇਹ ਮੁੰਡਾ ਵਿਚਾਰਾ ਦੇਖੋ, ਇਹਨੇ ਕਿਸੇ ਨੇ ਪੋਸਟ ਪਾਈ ਹੋਈ ਆ। ਆ ਮੁੰਡੇ ਨੇ ਯਾਰ ਬਾਈ ਬੰਦਿਆਂ ਦੇ ਚਿਹਰੇ ਪੜ ਲੈਂਦੇ ਨੇ ਬਹੁਤ ਲੋਕ। ਤੁਹਾਨੂੰ ਲੱਗਦਾ ਚੋਰ ਇਹ ਕਿਸੇ ਪਾਸੇ ਦਿਖ ਰਿਹਾ ਬਾਈ? ਕਿੰਨਾ ਸ਼ਰੀਫ ਮੁੰਡਾ। ਇਹਨੇ ਕਦੋਂ ਇੱਕ ਗੱਲ ਕਹੀ ਨਾ ਯਾਰ, ਮੈਨੂੰ ਰੋਣਾ ਆ ਗਿਆ। ਕਹਿੰਦਾ ਯਾਰ ਬਾਈ ਇਸ ਤਾਂ ਇਕੱਠਾ ਪੈਂਹਠ ਹਜ਼ਾਰ ਦੇਖਿਆ ਵੀ ਨਹੀਂ ਹੈਗਾ ਕਦੇ, ਕਿੱਥੋਂ ਦੇਵਾਂਗੇ ਅਸੀਂ? ਗਰੀਬ ਬੰਦੇ ਵਾਸਤੇ ਬਾਈ ਪੈਂਹਠ ਹਜ਼ਾਰ ਬਹੁਤ ਵੱਡਾ ਹੁੰਦਾ, ਪਰ ਜਿਹੜਾ ਯਾਰ ਲਾਹਨਤ ਆ ਤੇਰੇ ਤੇ, ਤੂੰ ਐਡਾ ਵੱਡਾ ਤੂੰ ਕਹਿੰਦਾ ਮੈਂ ਗੱਡੀਆਂ ਦਾ ਮਾਲਕ ਆ, ਪੁਲਿਸ ਵਾਲਾ ਬੰਦਾ, ਕੈਡੀ ਕਾ ਪੈਂਹਠ ਹਜ਼ਾਰ ਰੁਪਏ ਦੀ ਗੱਲ ਆ? ਹੁਣ ਵੀ ਤਾਂ ਜੇਲ੍ਹ 'ਚ ਬੈਠਾ, ਜੇਲ੍ਹ ਦੀਆਂ ਖਾਵੇਂਗੀ ਰੋਟੀਆਂ, ਦੋ ਜਾਨਾਂ ਲੈ ਗਿਆ ਤੂੰ। ਤਾਂ ਗੱਲ ਸਭ ਤੋਂ ਵੱਡੀ ਇਹ ਆ ਬਾਈ ਕਿ ਇਨਸਾਫ ਆ ਜਿਹੜਾ ਇਹ ਮੁੰਡਿਆਂ ਨੂੰ ਮਿਲਣਾ ਚਾਹੀਦਾ। ਤੇ ਇਹੋ ਜਿਹੇ ਹਾਲਾਤ ਨੇ, ਮਾੜਾ ਤੁਸੀਂ ਇੱਕ ਮਿੰਟ ਦਿਖਾਓ, ਆਹ ਹਾਲਾਤ ਨੇ ਯਾਰ ਵਿਚਾਰੇ ਦੇ ਘਰ ਦੇ ਘਰ ਦੇਖ ਕੇ ਵੀ ਰੋਣਾ ਆਉਂਦਾ। ਪੰਜਾਬ ਦੇ ਲੋਕਾਂ ਨੂੰ ਮੇਰੀ ਇੱਕ ਅਪੀਲ ਹੈ ਕਿ ਇਹ ਪਰਿਵਾਰ ਨਾਲ ਜ਼ਰੂਰ ਖੜੋ। ਕਿਸ ਇਹ ਆ- ਆ ਨੇ? ਅੱਛਾ, ਪਰ ਅੱਛਾ, ਤੇ ਇਹ ਹੁਣ ਐ ਹੋ ਗਿਆ ਬਾਹਰ ਨੂੰ ਮ- ਹੋ ਜਾਓ।
ਮੁੰਡੇ ਦੇ ਇਹ ਬਿਆਨ ਲਓ।
ਹਮ, ਤੁਸੀਂ ਕੀ ਲੱਗ, ਇੱਧਰ ਨੂੰ ਹੋ ਜਾ ਬੇਬੇ, ਇੱਧਰ ਨੂੰ ਹੋ ਜਾ ਤੁਸੀਂ। ਇ- ਇੱਕ ਮਿੰਟ ਮਾੜਾ ਚਾਨਣਾ ਛੱਡ ਦਿਓ ਮਾੜਾ। ਤੁਸੀਂ ਭੂਆ ਜੀ? ਕੋਈ ਨਾ, ਰੋ ਨਾ ਮਾਤਾ, ਰੋ ਨਾ। ਤੁਸ- ਤੁਸੀਂ ਕਿਹੜੇ ਪਿੰਡ ਵਿਆਹੇ ਹੋਏ ਹੋ ਵੈਸੇ?
ਮੈਂ ਤਾਂ ਦਗਾਲ ਵੀ ਹੈਗੀ।
ਦਗਾਲ ਹੋ, ਦਗਾਲ ਉਰੇ ਨਾਲ ਹੀ ਪੈਂਦਾ। ਤੇ ਤੁਹਾਨੂੰ ਉਹਦੀ ਪਤਾ ਲੱਗ ਗਿਆ ਦੀ ਕੱਲ ਵੀ ਐ ਹੋ ਗਈ ਗੱਲ?
ਪਰਸੋਂ ਜਦੋਂ ਇਹਨੂੰ ਮਾਰਿਆ ਨਾ, ਇਹਨੇ ਨਹੀਂ ਸਾਨੂੰ ਫੋਨ ਕਰਿਆ, ਨਹੀਂ ਤੇ ਅੱਗੇ ਪਿੱਛੇ ਮਾੜਾ ਜੀ ਵੀ ਕੋਈ ਗੱਲ ਹੋਣੀ, ਉਸੇ ਵੇਲੇ ਮੇਰੇ ਬੱਚਿਆਂ ਨੂੰ ਫੋਨ ਕਰਨਾ।
ਸਾਊ ਸੀ ਮੁੰਡਾ ਬਹੁਤ?
ਹਾਂ, ਬਹੁਤ।
ਹਾਂ।
ਇਹਨੇ ਤਾਂ ਕਦੇ ਕਿਸੇ ਦੇ, ਮੈਂ ਕਹਿੰਦੀ ਆ ਇੰਨਾ ਡਰੋਕਲ ਸੀ ਨਾ ਇਹ ਤਾਂ।
ਵੀਹ ਸਾਲ ਤੋਂ ਵੀਰੇ ਅਸੀਂ ਇੱਕ
ਹਾਂ, ਅੱਛਾ, ਸੋ ਮੁੰਡੇ ਨੂੰ ਫੋਨ ਕਰਿਆ?
ਹਾਂ, ਨਾ ਕਰਿਆ ਨਹੀਂਗਾ ਮੇਰੇ ਮੁੰਡੇ ਨੇ।
ਅੱਛਾ, ਕਰਿਆ ਨਹੀਂ,
ਹਾਂ, ਕਹਿੰਦੇ ਉਰੇ, ਮੈਂ ਕਹਿੰਦੇ ਆ ਤਾਂ ਉਰੇ ਆ ਕੇ ਸੁਣਿਆ ਵੀ ਮਾਰਿਆ ਬੜਾ ਉਹਨਾਂ ਨੂੰ, ਲੀਲ ਪਏ ਨੇ, ਆ ਉਹਦਾ ਹੱਥ ਵੀ ਤੋੜਿਆ ਹੋਇਆ ਹੈਗਾ।
ਮੁੰਡਾ ਜੀ ਬਾਈ ਜੀ।
ਹਾਂ, ਆ ਇਹਦਾ ਮੁੰਡਾ ਹੈਗਾ।
ਇਹ ਮੁੰਡਾ ਬਾਈ ਦਾ?
ਇਹ ਕਿਹੜਾ ਕੰਮ ਕਰਦਾ ਉਹਦੇ ਵਰਕਸ਼ਾਪ।
ਇਹ ਉਸੇ ਦਾ ਮੁੰਡਾ ਕਿਹੜਾ ਬਾਈ? ਇਹ ਬੋ- ਉਹ ਘਰੇ ਖੜਿਆ ਬੱਗੜ।
ਹਾਂ ਹਾਂ ਜੀ।
ਤੇ ਇਹ ਮੁੰਡਾ ਵਿਚਾਰਾ ਕੀ ਕਰਦਾ ਛੋਟੇ ਬਾਈ ਤੂੰ?
ਮੈਂ ਕਪੈਨਾਂ ਦਾ ਕੰਮ ਸਿੱਖਦਾ ਜੀ।
ਕਪੈਨਾਂ ਦਾ ਕੰਮ ਸਿੱਖਦਾ। ਤੂੰ ਤੂੰ ਉਦੋਂ ਕਿੱਥੇ ਸੀ, ਕਦੋਂ ਇਹ ਕੰਮ ਹੋਇਆ ਸਾਰਾ?
ਮੈਂ ਉਦੋਂ ਦੁਕਾਨ ਤੇ ਸੀ ਜੀ।
ਅੱਛਾ, ਕਿੰਨਾ ਕੁ ਤੇਰੇ ਡੈਡੀ ਨੂੰ ਕਿੰਨਾ ਕੁ ਕੁੱਟਿਆ ਦੀ ਉਹਨਾਂ ਸ਼ਾਹੂਕਾਰਾਂ ਨੇ?
ਉਹਨਾਂ ਨੇ ਕੁੱਟਿਆ ਸੀ ਜੀ ਮੇਰੇ ਡੈਡੀ ਨੂੰ। ਜਦੋਂ ਮੇਰਾ ਡੈਡੀ ਗੱਡੀ ਲੈ ਕੇ ਆਇਆ ਸੀ, ਪੈਂਹਠ ਹਜ਼ਾਰ ਚੋਰੀ ਹੋ ਗਿਆ ਸੀ। ਮੇਰੇ ਡੈਡੀ ਦੇ ਮਨ 'ਚ ਜਮੀ ਬੇਈਮਾਨਾ ਨਹੀਂ ਸੀ ਜੀ, ਨਾ ਉਹ ਬਾਈ ਦੇ ਸੀ। ਸਾਡੇ ਨਾਲ ਚੋਰੀ ਚੋਰੀ ਗੱਡੀਆਂ ਤੇ ਹੁੰਦੀ ਰਹਿੰਦੀ ਹੈ ਜੀ, ਤੁਹਾਨੂੰ ਵੀ ਪਤਾ।
ਕੋਈ ਨਹੀਂ, ਹਾਂ। ਹਾਂ, ਹੋਈ ਜਾਂਦੀ ਹੈ ਬਿਲਕੁਲ। ਹਾਂ, ਕਿ ਟਾਇਰ ਖੁੱਲ ਗਏ, ਕੁਛ ਖੁੱਲ ਗਿਆ, ਬਥੇਰੇ ਲੋਕ ਬਾਹਰ ਅੰਦਰ ਚੱਲਦੇ ਹੋ ਜਾਂਦਾ।
ਹਾਂ ਜੀ। ਉਹ ਸਹੀ ਸਲਾਮਤ ਇਹਨਾਂ ਲਵੇ ਪਹੁੰਚੇ।
ਹਾਂ।
ਇਹਨਾਂ ਨੂੰ ਆਸਾਨ ਇਹਨਾਂ ਨੂੰ ਐ ਦੀ ਵੀ ਪੈਸੇ ਕਹਿਣਗੇ ਵੀ ਪੈਸੇ ਦੇ ਦਿਓ, ਵੀ ਕੋਈ ਗੱਲ ਨਹੀਂ ਦੇ ਦਾਂਗੇ ਜੇ ਮਾੜਾ ਮੋਟਾ, ਹਾਂ ਵੀ ਮਾੜਾ ਮੋਟਾ ਮਾਰ ਕੁੱਟ ਲੈਣਗੇ ਕੋਈ ਗੱਲ ਨਹੀਂ, ਪਰ ਉਹਨਾਂ ਨੇ ਤਾਂ ਬਹੁਤ ਕੁੱਟਿਆ ਜੀ।
ਕਰਕੇ ਦੇ ਦਾਂਗੇ ਚੱਲ, ਹਾਂ।
ਮੇਰੇ ਡੈਡੀ ਨੂੰ ਅੱਡ ਕੁੱਟਿਆ ਕਰਨਾ, ਉਹ ਬਾਈ ਨੂੰ ਅੱਡ ਕੁੱਟਿਆ ਕਰਨਾ, ਕਿਹਾ ਕਰਨਾ ਹੈ ਵੀ ਤੂੰ ਇਹਦਾ ਨਾਂ ਲੈ ਦੇ, ਉਹ ਤੇਰਾ ਨਾਂ ਲੈ ਦੇ, ਕਿਉਂਕਿ ਇਹ ਇਕੱਠੇ ਰਹਿੰਦੇ ਰਹੇ ਨੇ ਜੀ, ਇੱਕੋ ਪਿੰਡ ਦੇ ਨੇ, ਇੱਕ ਦੂਜੇ ਦਾ ਪਤਾ ਵੀ ਜਦੋਂ ਇਹਨਾਂ ਨੇ ਕਰਿਆ ਹੀ ਨਹੀਂ, ਇੱਕ ਦੂਜੇ ਨੇ ਨਾਂ ਹੀ ਨਹੀਂ ਲਿਆ ਜੀ। ਮੇਰਾ ਤਾਂ ਸਾਰਾ ਕੁਝ ਉਜਾੜਤਾ ਜੀ, ਮੈਂ ਤਾਂ ਇੱਕ ਇਕੱਲਾ ਬਾਪ ਬਾਪ ਦੀ ਪੱਲੇ ਉਹ ਵੀ ਨਹੀਂ ਰਿਹਾ ਜੀ। ਮਾਂ ਮੇਰੀ ਨਹੀਂ ਹੈਗੀ, ਭੈਣ ਮੇਰੀ ਨਹੀਂ ਹੈਗੀ ਜੀ।
ਰੋਟੀ ਨਹੀਂ ਵੀਰੇ, ਇਹਦੀ ਮੰਮੀ ਹੈ ਨਹੀਂ, ਰੋਟੀ ਵੀ ਮੰਗ ਕੇ ਖਾਣ ਵਾਲਾ ਕੰਮ ਹੈ ਇਹਨਾਂ ਦਾ। ਇੱਕ ਟਾਈਮ ਰੋਟੀ ਮੰਗ ਕੇ ਖਾਂਦੇ ਨੇ ਇਹ, ਭੁੱਖੇ ਵੀ ਸੌਂਦੇ ਹੋਣ।
ਇਹਦਾ ਇਹਦਾ ਹੋਰ ਕੌਣ ਮੰਮੀ ਹੈਗੀ?
ਇਹਦਾ ਇੱਕ ਦਾਦਾ ਹੈ, ਕੋਈ ਨਹੀਂ ਹੈਗਾ।
ਇਹਦੀ ਮਾਂ ਵੀ ਨਹੀਂ ਮੁੰਡੇ ਦੀ? ਰੋ ਨਾ ਯਾਰ ਛੋਟੇ ਭਾਈ, ਤੁਸੀਂ ਦੇਖ ਲਓ ਕੋਈ ਵੀ ਨਹੀਂ ਰਿਹਾ ਯਾਰ ਘਰ 'ਚ ਇਹਦੇ ਮੁੰਡੇ ਦੇ, ਇਹਦੀ ਮਾਂ ਪਹਿਲਾਂ ਮਰੀ ਹੋਈ ਆ।
ਦਾ ਵੀ ਵਡੇਰਾ ਜੈ।
ਉਹ ਅੱਡ ਚੌਕੀਦਾਰ ਕਰਦਾ ਦਾਦਾ ਜੀ, ਇਹ ਇਹ ਉੱਥੇ ਲੱਗਿਆ ਹੋਇਆ।
ਇਹਨਾਂ ਦੀ ਰੋਟੀ ਬਣਾ ਕੇ ਫੇਰ ਚਾਚਾ ਜੀ ਕੰਮ ਤੇ ਜਾਂਦੇ ਹੁੰਦੇ ਤੇ ਵੀਰੇ ਇਹਦੀ ਰੋਟੀ।
ਰੋ ਨਾ ਰੋ ਨਾ ਰੋ ਨਾ ਛੋਟੇ ਭਾਈ, ਰੋ ਨਾ, ਰੋ ਨਾ। ਯਾਰ ਦੇਖ ਲਾ ਬਾਈ ਯਾਰ, ਬਹੁਤ ਵੱਡਾ ਜ਼ੁਲਮ ਹੋ ਗਿਆ ਯਾਰ ਵੀਰੇ।
ਤੀਹ ਸਾਲ ਤੋਂ ਵੀਰੇ ਅਸੀਂ ਇੱਕ ਪਰਿਵਾਰ ਵਾਂਗੂ ਰਹਿ ਰਹੇ ਆ, ਐਵੇਂ ਦੀ ਕੋਈ ਗੱਲ ਕਦੇ ਵੀ ਨਹੀਂ ਹੋਈ ਤੀ। ਇੱਜ਼ਤ ਦਾ ਵੀ ਸਾਂਝੀ ਤੀ, ਚੋਰੀ ਵਾਲੀ ਤਾਂ ਕੋਈ ਗੱਲੇ ਨਹੀਂ ਤੀ। ਤੀਹ ਸਾਲ ਤੋਂ ਅਸੀਂ
ਕਰ ਸਕਦੇ ਹੋ ਤੁਸੀਂ ਜਾ ਕੇ ਕੁੱਕਰ ਫੈਕਟਰੀ ਵਾਲੇ ਬਾਣੀਆਂ ਦੇ ਜੀ, ਉਹ ਬੰਦਿਆਂ ਨੇ ਫੋਨ ਕਰਿਆ ਉਰੇ ਸੋਨੀ ਵੀਰਾ ਇੱਕ ਮਣੀਮ ਲੱਗਿਆ ਹੋਇਆ ਉੱਥੇ, ਉਹਨਾਂ ਨੇ ਕਿਹਾ ਉਹਨੂੰ ਵੀ ਸਾਡੇ ਤੋਂ ਪੈਂਹਠ ਹਜ਼ਾਰ ਲੈ ਜਾਂਦਾ ਤੂੰ ਯਾਰਾ, ਵੀ ਤੂੰ ਉਹਨਾਂ ਨੂੰ ਦੇ ਦਿੰਦਾ, ਤੂੰ ਸਾਡੀ ਗੱਡੀ ਚਲਾ ਲੈਂਦਾ। ਮੇਰਾ ਰੈਡੀ ਪੱਚੀ ਪੱਚੀ ਲੱਖ ਰੁਪਇਆ ਲਿਆਉਂਦਾ ਰਿਹਾ ਜੀ, ਉਹਨਾਂ ਦੀ ਪੇਮੈਂਟ ਆਉਂਦੀ ਹੈ।
ਜੇ ਚੋਰੀ ਕਰਨੀ ਹੁੰਦੀ ਉਦੋਂ ਕਰ ਲੈਂਦਾ ਉਹ।
ਹਾਂ ਜੀ, ਚੋਰੀ ਕਰਨੀ ਹੁੰਦੀ ਉਦੋਂ ਕਰ ਲੈਂਦਾ। ਇੱਕ ਰੁਪਈਏ ਦੀ ਕਦੇ ਅੱਜ ਤੱਕ ਚੋਰੀ ਨਹੀਂ ਕਰੀ ਜੀ ਮੇਰੇ ਡੈਡੀ ਨੇ।
ਬਾਈ ਕਦੋਂ ਇਹਨਾਂ ਨੇ ਕੁੱਟਿਆ ਉੱਥੇ ਤੈਨੂੰ ਆ ਕੇ? ਤੇਰੇ ਡੈਡੀ ਨੇ ਤੇਰੇ ਨਾਲ ਕੋਈ ਗੱਲਬਾਤ ਕਰੀ ਵੀ ਐ ਹੋਈ ਜਾਂ ਹੋਰ ਕੋਈ ਗੱਲਬਾਤ? ਹਾਂ,
ਮੇਰਾ ਮੇਰੇ ਡੈਡੀ ਨੇ ਗੱਲਬਾਤ ਕਰੀ ਮੇਰੇ ਨਾਲ ਜੀ, ਕਹਿੰਦਾ ਵੀ ਸਾਨੂੰ ਐ ਕੁੱਟਿਆ, ਕਹਿੰਦਾ ਪੈਸੇ ਦੇਣੇ ਨੇ ਸਾਨੂੰ, ਬਚਾਤਾ ਸਾਡੇ ਚਾਚੇ ਤਾਏ ਨੇ, ਕੋਈ ਨਹੀਂ ਦੇਵਾਂਗੇ।
ਹਾਂ।
ਉਹ ਫਿਰ ਧਮਕੀਆਂ ਅਗਲੇ ਦਿਨ, ਪਹਿਲਾ ਦਿਨ ਤਾਂ ਹੀ ਲੰਘ ਗਿਆ ਜੀ, ਕੁ- ਕੁਝ ਖਾਧਾ ਪੀਤਾ ਨਹੀਂ ਇਹਨਾਂ ਨੇ, ਪਾਣੀ ਪੂਣੀ ਪੀਤਾ, ਐਂ ਲੰਘ ਗਿਆ। ਦੂ
ਮੈਂ ਕਰਦਾ ਗੱਲ ਤੁਹਾਡੇ ਨਾਲ ਇੱਕ ਮਿੰਟ ਬਾਈ ਬਣ ਕੇ। ਹੈਂ।
ਦੂਜੇ ਦਿਨ ਬਾਈ ਧਮਕੀਆਂ ਦੇਈ ਗਏ, ਕਦੇ ਤੁਹਾਡੇ ਗੋਲੀ ਦਾ ਪਰਚਾ ਪਵਾ ਦਾਂਗੇ, ਕਦੇ ਭੁੱਕੀ ਦਾ ਹੈ, ਕਦੇ ਤੁਹਾਡੇ ਹਾਂ ਜੀ, ਹਾਂ ਫੋਨ ਕਰਕੇ, ਕਦੇ ਤੁਹਾਡੇ ਤੇ ਚਿੱਟੇ ਦਾ ਪਰਚਾ ਪਵਾ ਦਾਂਗੇ, ਵੀ ਜੋ ਤੁਹਾਨੂੰ ਕਹਿ ਦਿੱਤਾ ਬਾਈ ਅਸੀਂ ਪੈਸੇ ਦੇ ਦਾਂਗੇ, ਫਿਰ ਤੁਸੀਂ ਐਂ ਕਾਹਤੋਂ ਕਰਦੇ ਹੋ?
ਉਹ ਕਿਵੇਂ ਫੋਨ ਕਰਦੇ ਤੇ
ਆ ਮੇਰਾ ਰੈਡੀ ਵਗ ਗਿਆ, ਮੈਂ ਕਿੱਥੋਂ ਲਿਆਵਾਂ ਯਾਰ ਉਹਨੂੰ। ਇਹੋ ਜਿਹਾ ਬੰਦਾ ਨੌਕਰੀ ਨਹੀਂ ਉਹ ਕਰਦਾ ਜੀ।
ਇਹਦੇ ਕਿੰਨੇ ਸਾਲ ਹੋ ਗਏ ਦੇ ਦੇ ਕਿਹੜੇ ਦੇ ਅ, ਲੱਗੇ ਨੂੰ ਬਾਈ?
ਇੱਕ ਚੱਕਰ ਹੀ ਲਾਇਆ ਜੀ।
ਪਹਿਲੀ ਚੱਕਰ ਸੀ?
ਹਾਂ ਜੀ।
ਇਹ ਤਾਂ ਗੁੜ ਵਾਲੀ ਗੱਡੀ ਚਲਾਉਂਦਾ ਸੀ ਬਾਣੀਆਂ ਦੀ।
ਅੱਛਾ ਜੀ।
ਹਾਂ, ਇਹ ਤਾਂ ਪਹਿਲਾਂ ਹੀ ਚੱਕਰ ਗਿਆ ਇਹਦੇ।
ਇਹਦਾ ਕਿਸਮਤ ਮਾੜੀ ਜੀ, ਉਹ ਗੱਡੀ ਤੇ ਲੱਗ ਗਿਆ ਇਹ। ਨਹੀਂ ਮੇਰਾ ਰੈਡੀ ਐਡਾ ਕਾਰੀਗਰ ਹੈ ਜੀ, ਕੋਈ ਕੰਮ ਨਹੀਂ ਛੱਡਿਆ ਉਹਨੇ, ਹਰੇਕ ਕਰ ਲੈਂਦਾ ਜੀ ਉਹ।
ਬਾਈ ਤੇਰੇ ਮੰਮੀ ਗੁਜ਼ਰੇ ਹੋਏ ਨੇ?
ਹਾਂ ਜੀ।
ਕਿੰਨੇ ਕੁ ਸਾਲ ਪਹਿਲਾਂ?
ਬਹੁਤ ਸਾਲ ਹੋ ਗਏ ਬਾਈ ਯਾਰ, ਚੋ ਬਹੁਤ ਚਾਰ ਹਾਂ, ਚਾਰ ਪੰਜ ਸਾਲ ਹੋ ਗਏ ਯਾਰ ਬਾਈ।
ਇਹੀ ਇਹੀ ਪਾਲਦਾ ਸੀ ਤੁਹਾਨੂੰ?
ਸਾਲ ਦੀ ਉਮਰ।
ਕੱਲਾ ਰਹਿ ਗਿਆ ਯਾਰ ਇਹ ਘਰੇ ਨਾ।
ਆਹ ਕੰਧਾਂ ਰਹਿ ਗਈਆਂ ਯਾਰ, ਮੈਂ ਰਹਿ ਗਿਆ ਘਰੇ।
ਬਾਈ ਇਹਦਾ ਤਾਂ ਮੁੰਡੇ ਦਾ ਇੱਕ ਜੀ ਹੋਰ ਤੇ ਮੁੰਡਾ ਵੀ ਇਹੀ ਜੀ ਹੋਰ
ਕੁੱਟੇ ਨੇ ਉਹ ਤਾਂ ਆਣ ਸਾਰ ਕਹਣਾ ਉਹਦੇ ਕਮਰੇ 'ਚ ਬਹਿ ਗਏ ਵੀਰੇ। ਜਿਹੜਾ ਹਰਪ੍ਰੀਤ ਦੀ ਉਹ ਤਾਂ ਬਾਹਰ ਹੀ ਨੀ ਨਿਕਲਿਆ। ਇਹਦਾ ਡੈਡੀ ਇੱਕ ਦੋ ਗੇੜੇ ਬਾ ਬਾਹਰ ਦੇ ਆਇਆ, ਉਹ ਤਾਂ ਵੀਰੇ ਘਰੇ ਵੀ ਨਹੀਂ ਆਪਦੇ ਗਿਆ। ਉਹਦੇ ਉਹਦੇ ਘਰੋਂ ਰੋਟੀ ਵੀ ਉਰੇ ਆ ਗਈ, ਅਸੀਂ ਰੋਟੀ ਵੀ ਕੱਲ ਚੱਕ ਕੇ ਸਿੱਟੀ, ਉਹਨਾਂ ਨੇ ਰੋਟੀ ਵੀ ਨਹੀਂ ਖਾਧੀ।
ਉਹਦੇ ਕੱਲੇ ਉਹਦੇ ਕੈ ਜਵਾਕ ਨੇ ਦੂਜੇ ਦੇ?
ਉਹਦੇ ਵੀਰੇ ਇੱਕ ਮੁੰਡਾ ਇੱਕ ਕੁੜੀ ਆ, ਕੁੜੀ ਦਾ ਵਿਆਹ ਹੋਇਆ ਹੋਇਆ, ਇੱਕ ਮੁੰਡਾ ਇਹਦੇ ਵਰਗੇ ਇਹਦੇ ਜਿੱਡਾ ਹੀ ਆ।
ਇੱਕ ਐਂ ਕਹਿ ਰਹੇ ਸੀ ਬਾਈ, ਅ, ਇੱਕ ਚੀਜ਼ ਹੋਰ ਪੁੱਛਣਾ ਚਾਹੂੰਗਾ ਮੈਂ, ਕਿਉਂਕਿ ਇਹ ਵੀ ਗੱਲ ਕਲੀਅਰ ਹੋਣੀ ਚਾਹੀਦੀ। ਬਾਈ ਨੇ ਇੱਕ ਵੀਡੀਓ 'ਚ ਗੱਲ ਕ- ਕਹੀ ਆ ਕਿ ਅਸੀਂ ਸਿਰਫ ਬਾਈ ਭੁੱਕੀ ਵਗੈਰਾ ਤਾਂ ਖਾਂਦੇ ਆ, ਕਿਵੇਂ ਡਰਾਈਵਰ ਖਾਂਦੇ ਨੇ, ਵੀ ਕੋਈ ਹੋਰ ਚਿੱਟਾ ਜਾਂ ਅਸੀਂ ਕੋਈ ਨਸ਼ਾ ਨਹੀਂ ਕਰਦੇ।
ਜੀ ਨਾ ਵੀਰੇ, ਸਾਡੇ ਕਦੇ ਵੀ ਨਹੀਂ ਵੀਰੇ, ਭੁੱਕੀ ਖਾਂਦਾ ਸੀ ਆ ਉਹ, ਜਰਦਾ ਲਾਉਂਦਾ ਸੀ, ਪੈਗ ਸ਼ੈਗ ਲਾਉਂਦਾ ਸੀ, ਪਰ ਵੀਰੇ ਚਿੱਟੇ ਚੁੱਟੇ ਵਾਲਾ ਨਹੀਂ ਇਹ ਕੰਮ ਤਾਂ ਵੀਰੇ।
ਚਿੱਟੇ ਚੁੱਟੇ ਵਾਲਾ ਮੱਤਾ ਕਿੱਥੇ ਕਰਦੇ ਨੇ ਯਾਰ? ਇਹ ਤਾਂ ਸਹੀ ਅਣਖੀ ਬੰਦੇ ਦਾ ਕੰਮ ਕਿਹੜਾ ਉਹ ਕਰਕੇ ਗਿਆ। ਵੈਸੇ ਤਾਂ ਇਹ ਅਣਖੀ ਬੰਦਿਆਂ ਦੇ ਕੰਮ ਹੁੰਦੇ ਨੇ, ਅਗਲਾ ਕਹਿੰਦਾ ਮੇਰੀ ਬੇਇੱਜ਼ਤੀ ਹੋ ਗਈ, ਪਰ ਅਸੀਂ ਇਸ ਚੀਜ਼ ਨੂੰ ਬਹੁਤ ਗਲਤ ਗਿਣਦੇ ਹਾਂ ਵੀ ਇਹ ਚੀਜ਼ ਸੱਠ ਪੈਂਹਠ ਹਜ਼ਾਰ ਦੀ ਕੈਟੀ ਬੜੀ ਗੱਲ ਹੁੰਦੀ ਆ। ਪਹਿਲਾਂ ਤੁਸੀਂ ਵੀਡੀਓ ਬਾਈ ਜੇ ਪਾਣ ਦੇ ਮੂੰਹ ਤੇ ਮਾਰਦੇ, ਆਪਾਂ ਇਕੱਠੇ ਕਰਕੇ ਪੈਸੇ ਯਾਰ ਉਹ ਜਿਹੇ ਬੰਦੇ।
ਉਹ ਵੀਰੇ ਚੋਰੀ ਕਰਨ ਵਾਲਾ ਹੁੰਦਾ ਅੱਜ ਆਪਦਾ ਉਹ ਮਹਿਲ ਵਰਗਾ ਘਰ ਬਣਾ ਲੈਂਦਾ। ਤੁਸੀਂ ਆਹ ਹਾਲਾਤ ਦੇਖ ਲਓ ਵੀਰੇ ਘਰ ਦੇ, ਕੋਈ ਵੀਰੇ ਹੀਲਾ ਨਹੀਂ।
ਆਪਾਂ ਜੇ ਗੱਲ ਕਰੀਏ ਭੂਆ, ਤੁਸੀਂ ਐਂ ਦੱਸੋ ਗੱਲ ਮੈਨੂੰ ਵੀ ਕੀ ਮੰਗ ਕੀ ਆ ਹੁਣ ਤੁਹਾਡੀ ਪ੍ਰਸ਼ਾਸਨ ਤੋਂ? ਥੋੜਾ ਚਾਨਣਾ ਬਾਈ ਬਣ ਕੇ ਥੋੜਾ ਛੱਡਿਓ ਮਾੜਾ ਜਿਹਾ। ਹਾਂ,
ਅਸੀਂ ਤਾਂ ਇਨਸਾਫ ਹੋਣਾ ਚਾਹੀਦਾ ਸਾਡਾ।
ਇਨਸਾਫ ਹੋਣਾ ਚਾਹੀਦਾ। ਕੋਈ ਗ੍ਰਿਫਤਾਰੀ ਨਹੀਂ ਹੋਈ ਹਲੇ ਤੱਕ?
ਅਜੇ ਤੱਕ ਵੀਰੇ ਕੋਈ ਗ੍ਰਿਫਤਾਰੀ ਨਹੀਂ ਹੋਈ, ਅਜੇ ਕੁਝ ਨਹੀਂ ਹੋਇਆ। ਅਸੀਂ ਕੱਲ ਥਾਣੇ ਦੇ ਵਿੱਚ ਗਿਆ, ਸਾਨੂੰ ਐਸਐਚਓ ਨੇ ਮਤਲਬ ਉਹ ਦਿੱਤਾ ਦਲਾਸਾ ਵੀ ਜੇ ਮੈਂ ਆ ਜੇ ਕੋਈ ਹੋਰ ਪੁਲਿਸ ਮੁਲਾਜ਼ਮ ਆ, ਅਸੀਂ ਉਹਨਾਂ ਨੂੰ ਉਹ ਪਰਚਾ ਤਾਂ ਵੀਰੇ ਉਹਨਾਂ ਦੇ ਦੇਤਾ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਜੇ ਉਹਨਾਂ ਦੀ ਗ੍ਰਿਫਤਾਰੀ ਨਾ ਹੋਈ ਵੀਰੇ, ਅਸੀਂ ਕਹਣਾ ਕੈਂਚੀਆਂ ਦੇ ਸੰਗਰੂਰ ਕੈਂਚੀਆਂ 'ਚ ਧਰਨਾ ਲਾ ਕੇ ਅਸੀਂ ਵੀਰੇ ਉੱਥੇ ਆਪਦੀ ਮੰਗਾਂ ਮੰਗਾਂਗੇ ਵੀ ਸਾਨੂੰ
ਤਾਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਤੁਹਾਡਾ ਚਲੋ ਇੱਕ ਕਿਹੜਾ ਪਹਿਲਾ ਕਦਮ ਆ ਸਹੀ ਮੰਨਦੇ ਆ, ਨਹੀਂ ਤਾਂ ਪੁਲਿਸ ਕਈ ਵਾਰੀ ਟਾਲ ਮਟੋਲ ਕਰਦੀ ਹੁੰਦੀ ਆ ਕਿ ਅਸੀਂ ਪਰਚਾ ਦਰਜ ਨਹੀਂ ਕਰਦੇ। ਐਸਐਚਓ ਸਾਹਿਬ ਪਾਤੜਾਂ, ਡਿਪਟੀ ਸਾਹਿਬ, ਤੁਸੀਂ ਨੇ ਬਹੁਤ ਵਧੀਆ ਕੰਮ ਕਰਿਆ, ਤੁਸੀਂ ਨੇ ਕਿਹੜਾ ਪਰਚਾ ਕੱਟਤਾ। ਹੁਣ ਕਿਹੜੀ ਅੱਗੇ ਦੀ ਕਾਰਵਾਈ ਵੀ ਆ, ਉਹ ਵੀ ਆ ਦੇਖ ਲਓ ਕਿੰਨੇ ਬਜ਼ੁਰਗ ਖੜੇ ਨੇ, ਇਹੋ ਜਿਹੇ ਬੰਦਿਆਂ ਨੂੰ ਚੱਕ ਕੇ ਅੰਦਰ ਸਿੱਟੋ, ਕਿਉਂਕਿ ਪਰਿਵਾਰ ਸਾਰਿਆਂ ਦੇ ਹੁੰਦੇ ਨੇ। ਐਸੇ ਪੁਲਿਸ ਵਾਲੇ ਕਿਹੜੇ ਹੁੰਦੇ ਨੇ ਮਹਿਕਮੇ ਦੇ ਉੱਪਰ ਕਲੰਕ ਹੁੰਦੇ ਨੇ। ਅ, ਤੁਹਾਡੇ ਤੋਂ ਇਹੀ ਪੂਰੇ ਪੰਜਾਬ ਦੇ ਲੋਕ ਇਹੀ ਉਮੀਦ ਕਰਦੇ ਨੇ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ ਅਤੇ ਜਿਹੜੀਆਂ ਦੋ ਜਾਨਾਂ ਗਈਆਂ ਨੇ ਇਹਨਾਂ ਨੂੰ ਜੋ ਵੀ ਮੁਆਵਜ਼ਾ, ਕਿਉਂਕਿ ਘਰੇ ਨਹੀਂ ਕੋਈ ਰਿਹਾ, ਘਰੇ ਉੱਜੜ ਗਿਆ ਵਿਚਾਰੇ ਦਾ, ਹੈ ਨਾ। ਤਾਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਤੇ ਹੋਰ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਕੁੱਟਮਾਰ ਕਰੀ ਆ, ਜਿਹੜੇ ਦੀ ਦੁਕਾਨ 'ਚ ਹੋਈ ਆ, ਸਾਰਿਆਂ ਦੇ ਉੱਪਰ ਅ, ਵੱਡੀ ਤੋਂ ਵੱਡੀ ਕਾਰਵਾਈ ਕਰਨੀ ਬਣਦੀ ਆ। ਤਾਂ ਹੋਰ ਵੀ ਲੋਕਾਂ ਨੂੰ ਉਮੀਦ ਆ। ਕਿਹੜੇ ਪੱਤਰਕਾਰ ਨੇ, ਇੱਕ ਵਾਰੀ ਮੈਂ ਫੇਰ ਦੱਸ ਦਿੰਦਾ, ਪਿੰਡ ਦਾ ਨਹੀਂ ਪਤਾ ਲੱਗ ਰਿਹਾ ਕਿਉਂਕਿ ਬਾਈਆਂ ਨੇ ਵੀਡੀਓ 'ਚ ਪਿੰਡ ਨਹੀਂ ਦੱਸਿਆ ਹੈਗਾ। ਪਿੰਡ ਨਿਆਲਾ ਪਾਤੜਾਂ ਦੇ ਬਿਲਕੁਲ ਨਾਲ ਪੈਂਦਾ, ਪਟਿਆਲਾ ਜ਼ਿਲ੍ਹਾ ਇਹ। ਪਾਤੜਾਂ ਆ ਕੇ ਕਿਸੇ ਨੂੰ ਵੀ ਪੁੱਛ ਲਿਓ, ਨਿਆਲ ਸਮਾਣਾ ਰੋਡ ਦੇ ਉੱਪਰ ਪਿੰਡ ਪੈਂਦਾ। ਤਾਂ ਵੀ- ਵੀਡੀਓ ਜੇ ਕਿਸੇ ਨੇ ਚੱਕ ਕੇ ਅੱਗੇ ਸ਼ੇਅਰ ਕਰਨੀ ਹੈ ਕਰ ਦਿਓ, ਕੋਈ ਕਾਪੀਰਾਈਟ ਨਹੀਂ, ਕੁਛ ਨਹੀਂ ਹੈਗਾ, ਕਿਉਂਕਿ ਆਪਾਂ ਨੇ ਇਹਨਾਂ ਦੀ ਆਵਾਜ਼ ਆ ਜਿਹੜੀ ਲੈ ਕੇ ਜਾਣੀ ਆ ਤੁਰ ਤੱਕ।